ਕੀ ਹਾਲ ਆ ਦੋਸਤੋ? ਉਮੀਦ ਕਰਦਾ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ 'ਚ ਸਵਾਗਤ ਹੈ। ਅੱਜ ਗੱਲ ਕਰਦੇ ਆਂ ਵੀ ਆ ਨਿੰਮ ਦੀ। ਮੈਂ ਪਿੱਛੇ ਬਹੁਤ ਵੀਡੀਓ ਦੇਖੀਆਂ ਵੀ ਨਿੰਮ ਕਹਿੰਦੇ ਫੁੱਟੀ ਨਹੀਂ ਜਾਂਦੇ ਐਤਕੀ, ਤੇ ਬਾਕੀ ਸਾਰੇ ਦਰਖਤ ਆ ਦੇਖੋ ਫੁੱਟ ਪਏ। ਆਹ ਦੇਖੋ, ਆਹ ਕਿੰਨੂ, ਆਹ ਟਾਹਲੀ ਹੈ, ਆਹ ਜਾਮਨ ਹੈ ਤੇ ਉਹ ਤੂਤ ਹੈ ਤੇ ਆਹ ਨਿੰਮ ਹੈ। ਤੇ ਦੋਸਤੋ, ਮੈਂ ਤੁਹਾਨੂੰ ਦੱਸਦਾ ਵੀ ਨਿੰਮ ਵੀ ਹੁਣ ਫੁੱਟਣ ਲੱਗ ਗਿਆ। ਲੇਟ ਤਾਂ ਫੁੱਟਣ ਲੱਗਿਆ, ਪਤਾ ਨਹੀਂ ਐਤਕੀ ਕੀ ਚੱਕਰ ਹੈ। ਤੁਸੀਂ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਐਤਕੀ ਨਿੰਮ ਇੰਨਾ ਲੇਟ ਕਿਵੇਂ ਫੁੱਟਣ ਲੱਗਿਆ ਤੇ ਇਹਦਾ ਕੀ ਕਾਰਨ ਹੈ। ਬਾਕੀ ਤੁਹਾਨੂੰ ਮੈਂ ਜਿਹੜਾ ਆਹ ਨਿੰਮ ਦਿਖਾਉਣਾ, ਇਹ ਆਹ ਦੇਖੋ ਡਾਹਣੀਆਂ ਹੀ ਕੱਢਣ ਲੱਗ ਗਿਆ ਹਰੀਆਂ। ਆਹ ਦੇਖੋ, ਆਹ ਦੇਖੋ, ਇਹ ਹਰਾ ਹੋਣ ਲੱਗ ਗਿਆ ਤੁਹਾਡੇ ਸਾਹਮਣੇ, ਪਰ ਉਹਨਾਂ ਨਹੀਂ ਇੱਕੋ ਦਮ ਹਰਾ ਹੋਈ ਜਾਂਦਾ, ਹਜੇ ਥੋੜੀਆਂ ਡਾਹਣੀਆਂ ਹਰੀਆਂ ਹੋਣ ਲੱਗੀਆਂ। ਆਹ ਦੇਖੋ, ਇੱਧਰਲੇ ਪਾਸੋਂ ਵੀ ਤੁਹਾਨੂੰ ਦਿਖਾਉਣਾ ਮੈਂ ਵੀ ਹਰਾ ਹੋਣ ਲੱਗ ਗਿਆ। ਦੇਖੋ ਆ ਰਿਹਾ ਤੇ ਆਹ ਦੇਖੋ। ਤੇ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਵੀ ਹੁਣ ਨਿੰਮ ਥੋੜ੍ਹੇ ਥੋੜ੍ਹੇ ਹਰੇ ਹੋਣ ਲੱਗ ਗਏ, ਪਰ ਹੋਣ ਲੇਟ ਲੱਗਿਆ, ਕਿਉਂਕਿ ਆਹ ਦੇਖੋ ਆਹ ਦਰਖਤ ਸਾਰੇ, ਆਹ ਟਾਹਲੀਆਂ, ਆਹ ਬੇਰੀ ਹੈ, ਉਹ ਜਾਮਣ ਹੈ, ਸਾਰੇ ਦਰਖਤ ਪੂਰੇ ਐਨ ਭਰ ਗਏ ਵੀ ਹਰੇ ਹੋ ਗਏ, ਪਰ ਨਿੰਮ ਹੀ ਐ ਐਤਕੀ ਜਿਹੜੇ ਲੇਟ ਹਰੇ ਹੋਈ ਜਾਂਦੇ। ਕਈ ਨਿੰਮ ਤਾਂ ਕਹਿੰਦੇ ਹਜੇ ਫੁੱਟੇ ਨਹੀਂ ਜਾਂਦੇ। ਆਹ ਨਿੰਮ ਦੇਖ ਲਓ ਤੁਹਾਡੇ ਸਾਹਮਣੇ ਹੈ, ਆਹ ਵੇ ਫੁੱਟਣ ਲੱਗ ਗਿਆ। ਤੁਹਾਨੂੰ ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਨਿੰਮ ਹੁਣ ਫੁੱਟਣ ਲੱਗ ਗਏ ਕਿ ਨਹੀਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।